ਕਹਿੰਦੇ ਜਿੱਥੇ ਮਾਤਾ ਦੇ ਭਗਤ ਹੋਣ ਤਾਂ ਰੰਗ ਬੰਨ੍ਹ ਦਿੰਦੇ ਨੇ, ਤੇ ਉਸੇ ਤਰ੍ਹਾਂ ਹੁਣ ਮਾਤਾ ਦੇ ਭਗਤਾਂ ਨੇ ਮੈਟਰੋ ਚੱਲਦੀ ਦੇ ਵਿੱਚ ਰੰਗ ਬੰਨ੍ਹਤੇ। ਰੰਗ ਕਿਵੇਂ ਬੰਨ੍ਹੇ ਆ? ਗੀਤ ਗਾਇਆ ਤੇ ਸਾਰੇ ਮੈਟਰੋ ਦੀਆਂ ਜਿੰਨੀਆਂ ਵੀ ਸਵਾਰੀਆਂ ਸੀ ਨਾਲ ਜਿਹੜੀਆਂ ਨੇ ਉਹ ਭਜਨ ਗਾਉਣ ਲੱਗ ਗਈਆਂ। ਆਓ ਪਹਿਲਾਂ ਚਲਦੀ ਚਲਦੀ ਵੀਡੀਓ ਸ਼ੇਅਰ ਕਰਨੀ ਹੈ, ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਲਿਖਣਾ ਹੈ। ਤਾਂ ਦੋਸਤੋ, ਜਿੰਨੇ ਵੀ ਭਗਤ ਨੇ ਮਾਤਾ ਦੇ, ਉਹ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ 'ਚ ਜੈ ਮਾਤਾ ਦੀ ਲਿਖਣਾ ਨਾ ਭੁੱਲਿਓ। ਆਓ ਪਹਿਲਾਂ ਵੀਡੀਓ ਸੁਣਦੇ ਹਾਂ।
तो प्रेम से बोलो।
ਲਓ ਜੀ।
सारे बोलो। जय माता दी। ਮੈਂ ਨਹੀਂ ਸੁਣਿਆ। ਜੈ ਮਾਤਾ ਦੀ। आवाज नहीं आई। जय माता दी। आगे वाले। जय माता दी। मेरे पीछे वाले। जय माता दी। जय माता दी। जय माता दी। जय माता दी करते जाओ आने जाने वालों को, जय माता दी करते जाओ आने जाने वालों को।
ਲਓ ਜੀ, ਸਾਰਿਆਂ ਦੇ ਕੈਮਰੇ ਔਨ ਨੇ, ਚੈੱਕ ਕਰੋ ਤੁਸੀਂ।
अपने पाँव के छालों को, चलते जाओ, तुम मत देखो अपने पाँव के छालों को। अपने गले लगाया शेरां वालिए।
ਲਓ ਜੀ, ਸਾਰੇ ਗਾਉਣ ਲੱਗ ਗਏ ਨਾਲ।
मैं आया जोतां वालिए हो, तूने मुझे बुलाया शेरां वालिए, मैं आया, मैं आया जोतां वालिए। ਜੈ ਮਾਤਾ ਦੀ।
ਜੈ ਮਾਤਾ ਦੀ। ਲਓ ਜੀ, ਪੂਰੀ ਮੈਟਰੋ ਦੇ ਵਿੱਚ ਰੰਗ ਬੰਨ੍ਹਤਾ ਦੋਨੇ ਮੁੰਡਿਆਂ ਨੇ ਤੇ ਨਾਲ ਜਿੰਨੇ ਵੀ ਯਾਤਰੀ ਸੀਗੇ ਸਾਰਿਆਂ ਨੇ ਭਜਨ ਗਾਇਆ, ਜੈ ਮਾਤਾ ਦੀ ਨਾਲ ਗੂੰਜ ਉੱਠਿਆ ਪੂਰਾ ਮੈਟਰੋ। ਤੇ ਦੇਖੋ ਤੁਸੀਂ ਵੀਡੀਓ ਕਿੰਨੀ ਪਿਆਰੀ ਬਣਾਈ ਆ। ਤਾਂ ਦੋਸਤੋ, ਚਲਦੀ ਚਲਦੀ ਵੀਡੀਓ ਹੁਣ ਤੁਸੀਂ ਸ਼ੇਅਰ ਕਰਨੀ ਹੈ, ਕਮੈਂਟਾਂ 'ਚ ਜੈ ਮਾਤਾ ਦੀ ਲਿਖਣਾ ਹੈ। ਜਿੰਨੇ ਵੀ ਭਗਤ ਨੇ ਉਹਨਾਂ ਭਗਤਾਂ ਤੱਕ ਇਹ ਵੀਡੀਓ ਪਹੁੰਚਾ ਦਿਓ ਤਾਂ ਜੋ ਪਤਾ ਲੱਗ ਜੇ ਵੀ ਮਾਂ ਦੇ ਭਗਤ ਨਿਰਾਲੇ ਨੇ ਤੇ ਪਰੇ ਤੋਂ ਪਰੇ ਪਏ ਨੇ। ਤੇ ਜਦੋਂ ਭਗਤੀ ਚੜ੍ਹਦੀ ਆ ਦਿਮਾਗ ਤੇ ਤਾਂ ਫਿਰ ਚਾਰੇ ਪਾਸੇ ਇੱਕੋ ਹੀ ਨਾਅਰਾ ਗੂੰਜਦਾ, ਜੈ ਮਾਤਾ ਦੀ। ਤਾਂ ਦੋਸਤੋ, ਹੁਣ ਵੀਡੀਓ ਸ਼ੇਅਰ ਕਰਨੀ ਹੈ, ਕਮੈਂਟਾਂ 'ਚ ਜੈ ਮਾਤਾ ਦੀ ਲਿਖਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।